ਜ਼ਹਿਰੀਲੀ ਸ਼ਰਾਬ ਦੇ ਕਾਰਨ ਜਿੱਥੇ ਛੇ ਲੋਕਾਂ ਦੀ ਮੌਤ ਪਿੰਡ ਗੁੱਜਰਾਂ ਵਿਖੇ ਹੋਈ ਤੇ ਢੰਡੋਲੀ ਖੁਰਦ ਵਿੱਚ ਵੀ ਦੋ ਲੋਕਾਂ ਦੀ ਹੋਰ ਮੌਤ ਹੋ ਗਈ ਹੈ, ਜਿਸ ਦੇ ਕਾਰਨ ਪਰਿਵਾਰ ਦੇ ਵਿੱਚ ਦੇਖੋ ਉਹਨਾਂ ਦੇ ਪਰਿਵਾਰ ਵਾਸੀਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਜਿੱਥੇ ਇਸ ਘਟਨਾ ਨੇ ਲੈ ਕੇ ਪੂਰੇ ਇਲਾਕੇ ਅਤੇ ਜ਼ਿਲ੍ਹੇ ਦੇ ਵਿੱਚ ਇੱਕ ਸਵਾਲੀਆ ਪ੍ਰਸ਼ਾਸਨ ਦੇ ਸਵਾਲ ਖੜ੍ਹੇ ਕਰ ਦਿੱਤੇ ਗਏ ਹਨ, ਉੱਥੇ ਹੀ ਇਹਨਾਂ ਪਰਿਵਾਰਾਂ ਦੇ ਵਿੱਚ ਮੌਕੇ ਦੀ ਮੌਜੂਦਾ ਸਰਕਾਰ ਨੇ ਕੋਈ ਸਹਾਇਤਾ ਨਾ ਕਰਨਾ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦਾ ਨਾ ਪਹੁੰਚਣਾ ਇੱਕ ਸਾਫ ਦੀ ਸਵਾਲੀਆ ਨਿਸ਼ਾਨ ਖੜ੍ਹਾ ਨਜ਼ਰ ਆਉਂਦਾ ਹੈ। ਅੱਜ ਅਜੈਬ ਸਿੰਘ ਰਟੌਲ ਵੱਲੋਂ ਇਸ ਮੌਕੇ 'ਤੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। ਚੌਵੀ Punjab News ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਚੌਵੀ Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਕੱਲੇ ਦੀ ਫੋਟੋ ਨਹੀਂ ਆਈ, ਆਹ ਹੈ। ਕੋਈ ਨਾ, ਕਲੋਜ਼ ਕਰ ਲੂੰ ਮੈਂ।
ਘਰ ਵਿੱਚ ਹੀ ਸ਼ਰਾਬ ਬਣਾਈ ਜਾਂਦੀ ਸੀ ਅਤੇ ਉਸ ਉੱਤੇ ਲੇਬਲ ਲਗਾ ਦਿੱਤਾ ਜਾਂਦਾ ਸੀ। ਉਸ ਨੂੰ ਵੀ ਘਰ ਵਿੱਚ ਹੀ ਤਿਆਰ ਕੀਤਾ ਜਾਂਦਾ ਸੀ। ਉਹਨਾਂ ਦੱਸਿਆ ਕਿ ਉਕਤ ਵਿਅਕਤੀਆਂ ਵੱਲੋਂ ਕੁਝ ਸਮਾਂ ਪਹਿਲਾਂ ਹੀ ਨਜਾਇਜ਼ ਸ਼ਰਾਬ ਦਾ ਕਾਰੋਬਾਰ ਸ਼ੁਰੂ ਕੀਤਾ ਸੀ। ਸਾਡੇ ਵੱਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਹੁਣ ਤੱਕ ਇਹਨਾਂ ਵੱਲੋਂ ਕਿਸ ਕਿਸ ਇਲਾਕੇ ਵਿੱਚ ਸ਼ਰਾਬ ਵੇਚੀ ਗਈ ਹੈ।
ਉਹਨਾਂ ਨੂੰ ਪਿੱਛੇ ਨਾ ਹੋਵੇ, ਤਸਵੀਰਾਂ ਦਿਖਾਏ ਹੋਣ। ਹਾਂ, ਉਹਨਾਂ ਨੂੰ ਵੀ ਕੀ ਦਿੱਕਤ ਹੁੰਦੀ ਹੈ।
ਅਸੀਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਾਸਟਰ ਅਜੈਬ ਸਿੰਘ ਰਟੋਲ ਜੀ, ਭਾਰਤੀ ਜਨਤਾ ਪਾਰਟੀ।
ਅ, ਰਟੋਲ ਸਾਹਿਬ, ਤੁਸੀਂ ਵੀ ਪਹਿਲਾਂ ਇੱਥੋਂ ਇਲੈਕਸ਼ਨ ਲੜੀ ਹੈ।
ਜੀ ਸਰ।
ਬੜੇ ਵਾਅਦੇ ਕੀਤੇ ਜਾਂਦੇ ਨੇ ਇਲੈਕਸ਼ਨਾਂ ਦੇ ਵਿੱਚ, ਪਰ ਜਦੋਂ ਕਿਸੇ ਤੇ ਮੁਸੀਬਤ ਪੈਂਦੀ ਹੈ, ਜਿਵੇਂ ਇਹ ਅੱਠ ਪਰਿਵਾਰਾਂ ਦੇ ਚਿਰਾਗ ਬੁਝੇ ਨੇ, ਪਰ ਗੌਰ ਕਿਸੇ ਨੇ ਨਹੀਂ ਕੀਤੀ ਅੱਜ ਤੱਕ।
ਜੀ ਜੀ ਜੀ। ਜੀ ਸਰ।
ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿਹੜੇ ਇਲੈਕਸ਼ਨਾਂ ਦੇ ਵਾਅਦੇ ਹੁੰਦੇ ਨੇ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਾਰੇ ਲੋਕ ਐਸੇ ਤਰ੍ਹਾਂ ਕਰਦੇ ਆ, ਪਰ ਜਦੋਂ ਗਰੀਬ ਪਰਿਵਾਰਾਂ ਤੇ ਕੋਈ ਇਸ ਤਰ੍ਹਾਂ ਦੀ ਇਹਨਾਂ ਲੋਕਾਂ ਨੇ ਝੂਠੇ ਲਾਰੇ ਲਾ ਕੇ ਵੋਟਾਂ ਬਟੋਰੀਆਂ ਨੇ ਬਦਲਾਅ ਦੇ ਨਾਂ 'ਤੇ, ਬਦਲ ਗਿਆ, ਪਰ ਬਦਲਾਅ ਤਾਂ ਆਇਆ ਨਹੀਂ, ਬਦਲਾ ਲੈ ਰਹੇ ਨੇ ਉਹ ਵੋਟਾਂ ਦਾ।
ਅੱਜ ਤੁਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹੋ, ਪਰ ਪਰਿਵਾਰ ਦੀ ਅੱਜ ਹੁਣ ਤੱਕ ਚੌਵੀ ਘੰਟੇ ਤੱਕ ਅਜੇ ਤੱਕ ਨਾ ਤਾਂ ਕੋਈ ਸਹਾਇਤਾ ਦਾ ਐਲਾਨ ਕੀਤਾ ਗਿਆ, ਨਾ ਕੋਈ ਸਰਕਾਰੀ ਨੁਮਾਇੰਦੇ ਵੱਲੋਂ ਇਹਨਾਂ ਦੀ ਸਾਰ ਲਈ ਗਈ।
ਜੀ ਸਰ। ਮੈਂ ਕੱਲ੍ਹ ਗੁਜਰਾਂ ਜਿੱਥੇ ਛੇ ਬੱਚੇ ਉੱਥੇ ਮਤਲਬ ਆਹ ਹੋਇਆ, ਉੱਥੇ ਵੀ ਮੈਂ ਗਿਆ ਸੀਗਾ ਅਤੇ ਅੱਜ ਮੈਂ ਇੱਥੇ ਆਇਆ, ਉੱਥੇ ਵੀ ਇਹੀ ਹਾਲ ਸੀ। ਕਿਉਂਕਿ ਹੋਰ ਅਸੀਂ ਜਿਹੜੇ ਲੀਡਰ ਨੇ ਨਾ, ਜਿਹੜੇ ਵੋਟਾਂ ਨਾਲ ਅਸੀਂ ਚੁਣ ਕੇ ਭੇਜਦੇ ਹਾਂ, ਉਹਨਾਂ ਨੂੰ ਕਿਸੇ ਨੇ ਰਗੜ ਕੇ ਫੋੜੇ 'ਤੇ ਨਹੀਂ ਲਾਉਣਾ। ਆਹੀ ਦੁੱਖ ਸੁੱਖ ਨੇ ਜਿਹੜੇ, ਜੇ ਸਾਡੇ ਦੁੱਖਾਂ ਸੁੱਖਾਂ ਦੇ ਵਿੱਚ ਆਉਣਗੇ, ਇਹਨਾਂ ਦੇ ਨਾਲ ਬੈਠ ਕੇ, ਠੀਕ ਆ, ਅਸੀਂ ਮੰਨਦੇ ਹਾਂ ਵੀ ਚਾਹੇ ਐਲਾਨ ਨਹੀਂ ਕਰਦੇ, ਚੋਣ ਜਾਬਤਾ ਲੱਗਿਆ ਹੋਇਆ ਹੈ, ਪਰ ਇੱਕ ਗੱਲ ਤਾਂ ਹੈਗੀ, ਉਹਨਾਂ ਨਾਲ ਜਾ ਕੇ ਹਮਦਰਦੀ ਤਾਂ ਅਸੀਂ ਕਰ ਸਕਦੇ ਹਾਂ, ਦੁੱਖ ਤਾਂ ਵੰਡਾ ਸਕਦੇ ਹਾਂ। ਦੁੱਖ ਵੰਡਾਇਆਂ ਤੋਂ ਦੁੱਖ ਘਟ ਜਾਂਦਾ, ਖੁਸ਼ੀ ਚ ਆਇਆਂ ਤੋਂ ਖੁਸ਼ੀ ਵੱਧ ਜਾਂਦੀ ਹੈ। ਪਰ ਰਾਤ ਧਰਨਾ ਵੀ ਲੱਗਿਆ ਇੱਥੇ ਘਰਾਟ ਦੇ ਉੱਤੇ ਤੇ ਉੱਥੇ ਵੀ ਨਹੀਂ ਕੋਈ ਆਇਆ। ਤੇ ਉੱਥੇ ਪਰ ਮੈਂ ਪ੍ਰਸ਼ਾਸਨ ਨੂੰ ਕਿਹਾ ਵੀ ਅਗਰ ਇੱਥੇ ਲੋਕ ਹੈਰਾਨ ਹੋ ਰਹੇ ਨੇ, ਕਿਸੇ ਨੇ ਏਅਰਪੋਰਟ 'ਤੇ ਜਾਣਾ, ਕਿਸੇ ਨੇ ਹਸਪਤਾਲਾਂ 'ਚ ਜਾਣਾ, ਕਿਸੇ ਨੇ ਕਿਤੇ ਕੰਮ ਜਾਣਾ, ਉਹ ਹੈਰਾਨ ਹੋ ਰਹੇ ਨੇ, ਤੁਸੀਂ ਆ ਕੇ ਕੋਈ ਵਿਸ਼ਵਾਸ ਦਿਵਾਓਗੇ? ਐਸ ਡੀ ਐਮ ਨੇ ਫਿਰ ਇਹਨੂੰ ਮਤਲਬ ਲਾਇਆ, ਐਸ ਐਚ ਓ ਨੂੰ ਭੇਜਿਆ, ਡਿਪਟੀ ਵੀ ਉੱਥੇ ਬੈਠਾ ਸੀ, ਇਹਨੂੰ ਐਸ ਐਚ ਓ ਨੇ ਆ ਕੇ ਉਹਨਾਂ ਨੂੰ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਗੱਲ ਕਰ ਰਹੇ ਹਾਂ ਤੇ ਇਹ ਤੁਹਾਡਾ ਮਸਲਾ ਹੱਲ ਹੋਊ ਤੇ ਤੁਹਾਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਊ। ਅੱਜ ਮੈਂ ਉਰੇ ਵੀ ਇਹ ਗੱਲ ਦੀ ਡਿਮਾਂਡ ਕਰ ਰਿਹਾ, ਪ੍ਰਸ਼ਾਸਨ ਤੋਂ ਵੀ ਕਰ ਰਿਹਾ ਤੇ ਸਰਕਾਰ ਤੋਂ ਵੀ ਕਰ ਰਿਹਾ ਵੀ ਇਹਨਾਂ ਦੀ ਜਿਹੜੀ ਸਹਾਇਤਾ ਬਣਦੀ ਹੈ, ਗਰੀਬ ਪਰਿਵਾਰ ਹੈ, ਇਹਨਾਂ ਨੂੰ ਬਣਦੀ ਸਹਾਇਤਾ ਦਿੱਤੀ ਜਾਵੇ ਤੇ ਇਹਨਾਂ ਦੇ ਨਾਲ ਹਮਦਰਦੀ ਕਰ ਸਕਣ ਤੇ ਤਾਂ ਕਿ ਉਹਨਾਂ ਦੇ ਬੱਚੇ ਨੇ ਉਹ ਪਾਲ ਸਕਣ।
ਦੀ ਜ਼ਿੰਮੇਵਾਰੀ ਬਣਦੀ ਹੈਗੀ ਵੀ ਪਰਿਵਾਰ ਨਾਲ ਖੜਨ ਦੀ ਤੇ ਪਰਿਵਾਰ ਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣਾ ਚਾਹੀਦਾ। ਘੱਟੋ ਘੱਟ ਵੀ ਅਸੀਂ ਤਾਂ ਕਹਿੰਦੇ ਹਾਂ ਵੀ ਗਰੀਬ ਪਰਿਵਾਰ ਨੇ ਸਾਰੇ ਜਿੰਨੇ, ਚਾਹੇ ਗੁੱਜਰਾਂ ਛੇ ਡੈਥਾਂ ਹੋਈਆਂ ਨੇ, ਦੋ ਸਾਡੇ ਪਿੰਡ 'ਚ ਹੋਈਆਂ ਨੇ, ਵੀ ਘੱਟੋ ਘੱਟ ਛੇ ਛੇ ਆਪਣਾ ਪੱਚੀ ਪੱਚੀ ਲੱਖ ਮਿਲਣਾ ਚਾਹੀਦਾ। ਸਰਕਾਰੀ ਨੌਕਰੀ ਵੀ ਇਹਨਾਂ ਦੇ ਪਰਿਵਾਰਾਂ ਨੂੰ ਮਿਲਣੀ ਚਾਹੀਦੀ ਹੈਗੀ।
ਜੇ ਗੱਲ ਕੀਤੀ ਚੌਵੀ ਘੰਟੇ ਦੇ ਨੇੜੇ ਹੋ ਚੁੱਕੇ ਨੇ।
ਹਾਂਜੀ ਹਾਂਜੀ।
ਪਰ ਅਜੇ ਤੱਕ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ।
ਨਹੀਂ, ਕੋਈ ਐਲਾਨ ਨਹੀਂ ਕੀਤਾ ਗਿਆ ਜੀ ਸਰਕਾਰ ਵੱਲੋਂ, ਤੇ ਸਰਕਾਰ ਬਹੁਤ ਗਰੀਬਾਂ ਨਾਲ ਧੱਕਾ ਕਰ ਰਹੀ ਹੈਗੀ। ਇਹ ਸਰਕਾਰ, ਮੈਂ ਤਾਂ ਇਹੀ ਕਹੂੰਗਾ ਵੀ ਇਹ ਸਰਕਾਰ ਹੈ ਜਿਹੜੀ, ਇਹ ਕਾਂਗਰਸ ਤੇ ਅਕਾਲੀ ਸਰਕਾਰ ਨਾਲੋਂ ਵੀ ਮਾੜੀ ਹੈ, ਕਿਉਂਕਿ ਇਹਨਾਂ ਨੇ ਨਾ ਤਾਂ ਕੋਈ ਸਾਡਾ ਰਾਜ ਸਭਾ 'ਚ ਮੈਂਬਰ ਭੇਜਿਆ ਤੇ ਨਾ ਐਸਸੀ ਕਮਿਸ਼ਨ ਦਾ ਮੈਂ ਚੇਅਰਮੈਨ ਹੈ ਜਿਹੜਾ ਉਹ ਵੀ ਜਨਰਲ ਆਇਆ। ਵੀ ਖਾਸ ਕਰਕੇ ਦਲਿਤ ਲੋਕਾਂ ਨਾਲ, ਗਰੀਬ ਲੋਕਾਂ ਨਾਲ ਇਹ ਸਰਕਾਰ ਬਹੁਤ ਧੱਕਾ ਕਰ ਰਹੀ ਹੈ। ਮੈਂ ਤਾਂ ਭਗਵੰਤ ਮਾਨ ਨੂੰ ਵੀ ਕਹੂੰਗਾ ਇਹ ਗੱਲ ਵੀ ਤੇਰੇ ਜ਼ਿਲ੍ਹੇ ਦਾ ਗ- ਗੱਲ ਹੈ ਇਹ, ਇਹ ਪਿੰਡਾਂ 'ਚ ਤੂੰ ਆਉਂਦਾ ਰਿਹਾਗਾ, ਵੀ ਤੈਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ। ਤੈਨੂੰ ਸੋਚਣਾ ਚਾਹੀਦਾ ਵੀ ਤੇਰਾ ਹਲਕਾ ਗਾ, ਤੇਰੇ ਨਜ਼ਦੀਕ ਪਿੰਡ ਦੇ ਨਾਲ ਪਿੰਡ ਆ, ਐਡੀ ਵੱਡੀ ਘਟਨਾ ਹੋ ਗਈ। ਤੂੰ ਬੜੇ ਬੜੇ ਦਾਅਵੇ ਕਰਦਾ ਸੀਗਾ ਵੀ ਮੈਂ ਨਸ਼ੇ ਬੰਦ ਕਰ ਦੂੰਗਾ, ਮੈਂ ਐਂ ਕਰ ਦੂੰਗਾ, ਮੈਂ ਬਦਲਾਅ ਲਿਆ ਦੂੰਗਾ, ਫਲਾਨਾ ਕਰ ਦੂੰਗਾ। ਕੋਈ ਬਦਲਾਅ ਨਹੀਂ ਹੋਇਆ, ਕੁਛ ਨਹੀਂ ਹੋਇਆ। ਗਰੀਬ ਲੋਕਾਂ ਦਾ ਇਹ ਸਰਕਾਰ 'ਚ ਉਦੋਂ ਵੀ ਮਾੜਾ ਹਾਲ ਆ ਜੀ।
ਜੇ ਗੱਲ ਕੀਤੀ ਜਾਵੇ, ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ ਨੇ ਤੁਹਾਡੇ ਹਲਕੇ ਤੋਂ, ਤੁਹਾਡੇ ਹਲਕੇ ਤੋਂ ਜਿੱਤੇ ਹੋਏ, ਉਹਨਾਂ ਦਾ ਕੋਈ ਗੱਲਬਾਤ, ਕੋਈ ਰਾਬਤਾ ਕੀਤਾ ਉਹਨਾਂ ਨੇ ਤੁਹਾਡੇ ਨਾਲ?
ਉਹਨਾਂ ਨੇ ਕੋਈ ਰਾਬਤਾ ਨਹੀਂ ਕਰਿਆ ਜੀ। ਅਸੀਂ ਉਹਨੂੰ ਕੋਈ ਖਜ਼ਾਨਾ ਮੰਤਰੀ ਨਹੀਂ ਮੰਨਦੇ। ਉਹ ਇੱਕ ਸੀਰੀ ਹੈ, ਉਹ ਸੀਰੀ ਰਲਿਆ ਹੋਇਆ ਹੈਗਾ, ਕਿਉਂਕਿ ਪੁਰਾਣਾ ਸਾਡਾ ਮਿੱਤਰ ਹੈ। ਬਹੁਜਨ ਸਮਾਜ ਪਾਰਟੀ ਦੇ ਵਿੱਚ, ਮੈਂ ਬਹੁਜਨ ਸਮਾਜ ਪਾਰਟੀ ਦਾ ਦਿੜਬੇ ਹਲਕੇ ਦਾ ਪ੍ਰੈਜ਼ੀਡੈਂਟ ਰਿਹਾ ਦੋ ਹਜ਼ਾਰ ਦੋ ਤੋਂ ਸੱਤ ਤੱਕ। ਉਹ ਬੰਦਾ ਵੀ ਉਸ ਟਾਈਮ ਤੇ ਬਹੁਤ ਗੱਲਾਂ ਕਰਦਾ ਸੀ। ਕੋਈ ਸਾਨੂੰ ਇਸ ਟਾਈਮ ਜਿਹੜਾ ਬਜਟ ਪਾਸ ਹੋਇਆ ਗਰੀਬਾਂ ਲਈ, ਕੋਈ ਉਹਨੇ ਕੁਝ ਨਹੀਂ ਕਰਿਆ ਹੈਗਾ। ਉਹ ਇੱਕ ਸਿਰਫ ਜਿੱਤਣ ਵਾਸਤੇ ਐਸਸੀ ਬਣ ਜਾਂਦੇ ਨੇ, ਜਾਤੀ ਸਰਟੀਫਿਕੇਟ ਲਾ ਲੈਂਦੇ ਨੇ। ਕੋਈ ਅੱਜ ਤੱਕ ਉਹ ਦਸ ਸੱਤ ਅੱਠ ਸਾਲ ਹੋ ਗਏ ਉਹਨੂੰ ਵਿਧਾਨ ਸਭਾ 'ਚ ਕਦੇ ਅੱਜ ਤੱਕ ਸਾਡੇ ਹੱਕ ਦੇ ਵਿੱਚ, ਸਾਡੇ ਲੋਕਾਂ ਲਈ ਨਹੀਂ ਬੋਲਿਆ ਹੈਗਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਰਿੰਦਰ ਸਿੰਘ ਜੀ।
ਸੁਰਿੰਦਰ, ਕਿਵੇਂ ਦੇਖਦੇ ਹੋ, ਅੱਠ ਮੌਤਾਂ ਹੋਈਆਂ ਨੇ ਗਰੀਬ ਪਰਿਵਾਰਾਂ ਚੋਂ, ਪਰ ਅਜੇ ਤੱਕ ਕੋਈ ਵੀ ਸਰਕਾਰੀ ਨੁਮਾਇੰਦਾ ਪਹੁੰਚਿਆ ਤੁਹਾਡੇ ਕੋਲ?
ਨਹੀਂ ਸਰ, ਇਹ ਮੌਤਾਂ ਦੀ ਜ਼ਿੰਮੇਵਾਰ ਹੀ ਸਰਕਾਰ ਹੈ। ਇਹ ਪਹਿਲਾਂ ਤਾਂ ਕਹਿੰਦੇ ਸੀ ਅਸੀਂ ਨਸ਼ੇ ਬੰਦ ਕਰ ਦਾਂਗੇ ਪਿੰਡਾਂ 'ਚੋਂ, ਇਹਨਾਂ ਤੋਂ ਕੁਝ ਵੀ ਬੰਦ ਨਹੀਂ ਹੋਇਆ ਜੀ। ਅਤੇ ਇਹ ਵਿਚਾਰੇ ਗਰੀਬ ਪਰਿਵਾਰ ਮਾਰੇ ਗਏ। ਹਾਲੇ ਤੱਕ ਇਹਨਾਂ ਦਾ ਕੋਈ ਵੀ ਨੁਮਾਇੰਦਾ, ਨੁਮਾਇੰਦਾ ਤਾਂ ਛੱਡੋ, ਇਹਨਾਂ ਦਾ ਕੋਈ ਵਰਕਰ ਵੀ ਹਾਲੇ ਤੱਕ ਇਹਨਾਂ ਦੀ ਸਾਰ ਨਹੀਂ ਲੈਣਾ ਜੀ ਲੋਕਾਂ ਦੀ।
ਕੀ ਮੰਗ ਕਰ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਜਿਵੇਂ ਰਾਮ ਸਿੰਘ ਜੀ ਨੇ ਕਿਹਾ ਪੱਚੀ ਲੱਖ ਰੁਪਏ ਜੀ, ਅਤੇ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਘਰ ਦਾ ਜੀ ਵਿਚਾਰਾ ਇਕੱਲਾ ਹੀ ਸੀ ਜੀ, ਕਮਾਈ ਕਰਨ ਵਾਲਾ, ਉਹ ਵੀ ਚਲਿਆ ਗਿਆ। ਪਿੱਛੇ ਇੱਕ ਵਿਧਵਾ ਛੱਡ ਗਿਆ ਵਿਚਾਰਾ, ਨਿੱਕੇ ਨਿੱਕੇ ਬੱਚੇ ਨੇ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਅਠਾਈ ਸਾਲ ਦੀ।
ਅਠਾਈ ਕੁ ਸਾਲ ਦੀ ਉਮਰ ਸੀ ਜੀ ਉਹਦੀ।
ਬੱਚ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ?
ਪਰਿਵਾਰ ਦੇ ਵਿੱਚ ਬਸ ਇੱਕ ਪਿਤਾ ਸੀ, ਉਹ ਵੀ ਦਾਖਲ ਪਿਆ ਜੀ ਇੱਥੇ ਹਸਪਤਾਲ।
ਉਹ ਵੀ ਇਸੇ ਦਾਰੂ ਸ਼ਰਾਬ ਕਰਕੇ?
ਹਾਂਜੀ ਹਾਂ, ਇਸੇ ਸ਼ਰਾਬ ਕਰਕੇ ਹੀ ਹੋਇਆ ਜੀ।
ਹੂੰ। ਹੁਣ ਹੋਰ ਅ, ਭੈਣ ਭਰਾ ਕਿੰਨੇ ਸੀਗੇ?
ਇਕੱਲਾ ਹੀ ਸੀ ਜੀ।
ਇਕੱਲਾ ਹੀ ਮੁੰਡਾ ਜੀ।
ਆਪਦੇ ਪਿੱਛੇ ਇੱਕ ਆਪਣਾ ਤਿੰਨ ਮਹੀਨਿਆਂ ਦੀ ਬੇਟੀ ਹੈ ਜੀ ਉਹਦੀ ਤੇ ਛੋਟਾ ਜਿਹਾ ਬੱਚਾ ਜੀ ਇੱਕ ਦੋ ਤਿੰਨ ਸਾਲ ਦਾ ਜੀ।
ਹੂੰ। ਓਕੇ।
ਹਾਂਜੀ, ਕੀ ਨਾਮ ਹੈ ਬਾਈ?
ਬਨਵਾਰੀ ਲਾਲ ਹੈ ਜੀ।
ਬਨਵਾਰੀ ਜੀ, ਕਿੱਦਾਂ ਦੇ ਹਾਲਾਤ ਨੇ ਘਰ ਦੇ, ਕਦੋਂ ਪਤਾ ਲੱਗਿਆ?
ਹਾਂਜੀ। ਹਾਲਾਤ ਤਾਂ ਜੀ ਬਹੁਤ ਮੰਦੇ ਨੇ ਜੀ, ਗਰੀਬੀ ਆ ਰਹੀ ਹੈ, ਕਿਉਂਕਿ ਦਿਹਾੜੀ ਮਜ਼ਦੂਰੀ ਤਾਂ ਉਰੇ ਆਪਣੇ ਪੰਜਾਬ 'ਚ ਤਾਂ ਹੈ ਨਹੀਂ ਜੀ ਕੋਈ ਵੀ। ਅਸੀਂ ਬਾਹਰੇ ਹਰਿਆਣੇ 'ਚ, ਰਾਜਸਥਾਨ 'ਚ ਮਜ਼ਦੂਰੀ ਕਰਕੇ ਆਉਂਦੇ ਹਾਂ ਜੀ, ਤੇ ਇਹ ਪਰਿਵਾਰ ਇਕੱਲਾ ਹੀ ਸਹਾਰਾ ਤੀ ਉਹਨਾਂ ਦਾ ਪਰਿਵਾਰ ਦਾ। ਸਰਕਾਰ ਮੂਹਰੇ ਇਹੀ ਬੇਨਤੀ ਹੈ ਜੀ, ਜੋ ਵੀ ਮਤਲਬ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਹਾਇਤਾ ਕਰੀ ਜਾਵੇ ਇਹਨਾਂ ਦੀ, ਭੋਗ ਤੋਂ ਪਹਿਲਾਂ ਪਹਿਲਾਂ ਹੋਣੀ ਚਾਹੀਦੀ ਹੈ।
ਰਜਿੰਦਰ ਸਿੰਘ ਜੀ।
ਅਹ ਕਿਵੇਂ ਦੇ ਹਾਲਾਤ ਨੇ ਪਰਿਵਾਰ?
ਇਹ ਪਰਿਵਾਰ ਹੈ ਜੀ ਜਿਹੜਾ ਬਹੁਤ ਗਰੀਬ ਹੈ ਜੀ। ਇਹ ਤਾਂ ਜੀ ਮਿਹਨਤ ਮਜ਼ਦੂਰੀ ਕਰਕੇ, ਦਿਹਾੜੀ ਕਰਕੇ ਆਪਦਾ ਪਾਲਣ ਪੋਸ਼ਣ ਕਰਦੇ ਸੀਗੇ ਜੀ। ਤੇ ਬਾਕੀ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ ਵੀ ਇਹਨਾਂ ਕੋਲੇ ਤਾਂ ਜੀ ਦਾਹ ਸੰਸਕਾਰ ਕਰਨ ਦੀ ਵੀ ਸਮਰੱਥਾ ਨਹੀਂ ਹੈਗੀ ਜੀ। ਵੀ ਸਰਕਾਰ ਨੂੰ ਅਪੀਲ ਹੈ ਜੀ ਸਾਡੀ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਇਹ ਸੰਸਕਾਰ ਭੋਗ ਆਪਣਾ ਸੁਖਾਲਾ ਹੋ ਕੇ ਪਾ ਦੇਣ। ਇਹਨਾਂ ਕੋਲੇ ਹੈ ਨਹੀਂ ਕੁਛ, ਗਰੀਬ ਪਰਿਵਾਰ ਹੈ ਜੀ ਇਹ। ਇਹਨਾਂ ਦੀ ਵੱਧ ਤੋਂ ਵੱਧ ਮੰਗ ਮਦਦ ਕੀਤੀ ਜਾਵੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਉਰੇ ਮਦਦ ਵਾਸਤੇ ਜਾਂ?
ਨਹੀਂ ਜੀ, ਕੋਈ ਨਹੀਂ, ਹਾਲ ਤੱਕ ਕੋਈ ਨਹੀਂ ਆਇਆ ਜੀ। ਅਸੀਂ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਸਾਰ ਲਈ ਜਾਵੇ ਜੀ ਆ ਕੇ।